ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਆਪਾਂ ਗੱਲਬਾਤ ਕਰਨੀ ਹੈ ਹਲਦੀ ਰੋਗ ਬਾਰੇ, ਗਟੋਲੀ ਰੋਗ ਕਿਸਾਨ ਵੀਰ ਕਹਿੰਦੇ, ਝੂਠੀ ਕਾਂਗਿਆਰੀ, False smut of rice, ਜਿਹਦੇ ਵਿੱਚ ਦਾਣਿਆਂ ਦੀ ਥਾਂ 'ਤੇ ਪੀਲੇ ਤੋਂ ਹਰੇ ਰੰਗ ਦੀ ਧੂੜੇਦਾਰ ਉੱਲੀ ਦੇ ਗੋਲੇ ਬਣਦੇ ਆ। ਆਮ ਤੌਰ 'ਤੇ ਸਾਰੀ ਮੁੰਜਰ ਨਹੀਂ ਪ੍ਰਭਾਵਿਤ ਹੁੰਦੀ, ਕੁਝ ਕੁ ਦਾਣੇ ਪ੍ਰਭਾਵਿਤ ਹੁੰਦੇ ਆ। ਉੱਲੀ ਦੇ ਸਪੋਰ ਆ ਜਿਹੜੇ, ਉਹ ਜਿਹੜੀ ਮੇਨ ਇਨਫੈਕਸ਼ਨ ਦੀ ਸਟੇਜ ਹੈ, ਉਹ ਇੱਕ ਤਾਂ ਹੈਗੀ ਰਿਪਰੋਡਕਟਿਵ ਸਟੇਜ, ਇੱਕ ਹੈਗੀ ਆ ਰਾਈਪਨਿੰਗ ਸਟੇਜ। ਮਤਲਬ ਗੋਭ ਸਮੇਂ ਇਨਫੈਕਸ਼ਨ ਹੋ ਸਕਦੀ ਹੈ, ਅਰਲੀ ਫਲਾਵਰਿੰਗ 'ਤੇ ਇਨਫੈਕਸ਼ਨ ਹੋ ਸਕਦੀ ਹੈ, ਜਦੋਂ ਕਿ ਇਹ ਓਵਰੀ ਨੂੰ ਡਿਸਟਰਬ ਕਰਦਾ ਉੱਲੀ ਰੋਗ, ਅਤੇ ਦਾਣਿਆਂ ਦੀ ਥਾਂ 'ਤੇ ਸਿੱਧਾ ਧੂੜੇਦਾਰ ਉੱਲੀ ਦੇ ਗੋਲੇ ਬਣ ਜਾਂਦੇ ਆ। ਫਿਰ ਇਹ ਜਾ ਕੇ ਮਿਲਕ ਸਟੇਜ ਦੇ ਐਂਡ 'ਚ, ਮਤਲਬ ਜਦੋਂ ਦਾਣਾ ਐਨ ਸਪਾਈਕਲੇਟ ਤੁਹਾਡਾ ਮਚਿਓਰਟੀ ਵੱਲ ਨੂੰ ਹੁੰਦਾ, ਉਸ ਸਟੇਜ 'ਤੇ ਜਾ ਕੇ ਵੀ ਇਨਫੈਕਸ਼ਨ ਆਪਾਂ ਨੂੰ ਨਜ਼ਰ ਆ ਸਕਦੀ ਖੇਤ ਦੇ ਵਿੱਚ। ਹਵਾ ਦੇ ਵਿੱਚ ਨਮੀ ਦੀ ਮਾਤਰਾ ਵੱਧ, ਉੱਚ ਤਾਪਮਾਨ, ਬੱਦਲਵਾਈ, ਸਿੱਲ੍ਹਾ ਮੌਸਮ, ਗੋਭ ਸਮੇਂ ਮੀਂਹ ਪੈਣੇ, ਨਿਸਾਰੇ ਸਮੇਂ, ਫਲਾਵਰਿੰਗ ਸਮੇਂ ਹਵਾ ਦੇ ਵਿੱਚ ਜਿਹੜੀ ਹੈਗੀ ਆ ਉਹ ਨਮੀ ਅਤੇ ਜਿਹੜਾ ਆਪਾਂ ਕਹਿ ਦਈਏ ਕਿ ਗਰਮੈਸ਼ ਦੇ ਕਾਰਨ, ਜਾਂ ਜਿਹੜੀ ਹੈਗੀ ਆ ਉਹ ਆਪਾਂ ਜ਼ਿਆਦਾ ਜ਼ਰੂਰਤ ਤੋਂ ਜ਼ਿਆਦਾ ਇਸ ਖੇਤ ਦੇ ਵਿੱਚ ਯੂਰੀਆ ਪਾਈ ਹੋਈ ਆ, ਖੇਤ ਦੇ ਵਿੱਚ ਆਪਣੇ ਪਹਿਲਾਂ ਇਨਫੈਕਸ਼ਨ, ਮਤਲਬ ਕਿ ਪਿਛਲੇ ਸਾਲ ਬਿਮਾਰੀ ਆਈ ਸੀਗੀ ਅਤੇ ਟਾਈਮਲੀ ਆਪਾਂ ਗੋਭ ਸਮੇਂ ਜੇ ਸਪਰੇਅ ਨਹੀਂ ਕਰਦੇ ਤਾਂ ਫਿਰ ਵੀ ਇਹ ਬਿਮਾਰੀ ਫੈਲਦੀ ਹੈ। ਹਵਾ ਰਾਹੀਂ ਇਹਦੇ ਸਪੋਰ ਇੱਕ ਥਾਂ ਤੋਂ ਦੂਜੀ ਥਾਂ ਜਾ ਸਕਦੇ ਆ, ਪਾਣੀ ਰਾਹੀਂ, ਖਾਲਾਂ ਰਾਹੀਂ, ਜਿਹੜੇ ਜਿੱਥੇ ਇੱਕ ਥਾਂ 'ਤੇ ਸਪੋਰ ਪਏ ਉੱਥੋਂ ਅਗਾਂਹ ਜਿਹੜੇ ਹੈਗੇ ਇਹ ਪਹੁੰਚ ਸਕਦੇ ਆ। ਤਾਂ ਫਸਲ ਦੇ ਪੱਕਣ ਤੱਕ ਇਸ ਰੋਗ ਦਾ ਡਰ ਬਣਿਆ ਰਹਿੰਦਾ। ਕਈ ਖੇਤਾਂ ਦੇ ਵਿੱਚ ਕਾਫੀ ਜ਼ਿਆਦਾ ਇਨਫੈਕਸ਼ਨ ਜਿਹੜੀ ਵੱਧ ਜਾਂਦੀ ਆ। ਕਈ ਵਾਰ ਕੀ ਕਰਦਾ ਕਿ ਆਪਾਂ ਗਿੱਲੇ ਖੇਤ ਦੇ ਵਿੱਚ, ਜਿਵੇਂ ਸਵੇਰੇ ਤਰੇਲਿਆ ਖੇਤ ਹੈ ਜਾਂ ਮੀਂਹ ਪਿਆ ਹੋਇਆ, ਅਤੇ ਆਪਾਂ ਖੇਤ ਦੇ ਵਿੱਚ ਕੋਈ ਨਾ ਕੋਈ ਜਿਹੜੀ ਹੈਗੀ ਮੂਵਮੈਂਟ ਕਰਦੇ ਹਾਂ, ਕੋਈ ਸਪਰੇਅ ਕਰਦੇ ਹਾਂ, ਉਹਦੇ ਨਾਲ ਵੀ ਜੇ ਉੱਲੀ ਦੇ ਸਪੋਰ ਤੁਹਾਡੇ ਖੇਤ ਦੇ ਵਿੱਚ ਹੈਗੇ ਆ ਤਾਂ ਉਹ ਜਿਹੜੇ ਖੇਤ ਦੇ ਵਿੱਚ ਬਹੁਤ ਜਲਦੀ ਵੱਧਦੇ ਆ। ਇਸੇ ਕਰਕੇ ਮੈਂ ਬੇਨਤੀ ਕਰਦਾ ਹੁੰਦਾ ਕਿ ਜਦੋਂ ਵੀ ਸਪਰੇਅ ਕਰਨੀ, ਕੋਸ਼ਿਸ਼ ਕਰੋ ਹਮੇਸ਼ਾ ਬਾਅਦ ਦੁਪਹਿਰ ਜਿਹੜੀ ਹੈਗੀ ਸਪਰੇਅ ਕਰੋ, ਬੈਸਟ ਰਿਜ਼ਲਟ ਆਪਾਂ ਨੂੰ ਮਿਲਦੇ ਆ। ਅਤੇ ਇਹਦੇ ਵਿੱਚ ਜਿਹੜਾ ਹੈਗਾ ਮੁੱਖ ਤੌਰ 'ਤੇ ਰੋਕਥਾਮ ਵਾਸਤੇ, ਕਿਉਂਕਿ ਕਿਸਾਨ ਵੀਰਾਂ ਦੇ ਸਵਾਲ ਕਾਫੀ ਹੈ, ਚਰਚਾ ਇਹਦੇ ਬਾਰੇ ਕਾਫੀ ਚੱਲ ਰਹੀ ਹਲਦੀ ਰੋਗ ਬਾਰੇ। ਇਹ ਜਿਹੜਾ ਇੱਕ ਤਾਂ ਥਾਊਸੈਂਡ ਗ੍ਰੇਨ weight, ਮਤਲਬ ਕਿ ਦਾਣੇ ਨੂੰ ਹੌਲਾ ਕਰਦਾ ਰੋਗ, ਦੂਸਰੇ ਨੰਬਰ 'ਤੇ ਕੁਆਲਿਟੀ ਬਹੁਤ ਖਰਾਬ ਹੁੰਦੀ ਆ।
ਅਤੇ ਉਹਦੇ ਨਾਲ ਜਿਹੜਾ ਅਲਟੀਮੇਟਲੀ ਝਾੜ 'ਤੇ ਅਸਰ ਪੈ ਜਾਂਦਾ। ਹੁਣ ਦੇਖੋ ਯੂਰੀਆ ਜਿਹੜੀ ਘੱਟ ਪਾਉਣ ਵਾਲਾ ਉਹ ਵੀ ਟਾਈਮ ਲੰਘ ਗਿਆ, ਕਿਉਂਕਿ ਯੂਰੀਆ ਤਾਂ ਕਿਸਾਨ ਵੀਰ ਕਾਫੀ ਜ਼ਿਆਦਾ ਮਤਲਬ ਹਰ ਸਾਲ ਆਪਣੀ ਥੋੜ੍ਹੀ ਬਹੁਤੀ ਡੋਜ਼ ਮੈਨੂੰ ਲੱਗਦਾ ਕਿ ਵੱਧਦੀ ਹੋਈ ਜਾ ਰਹੀ ਆ। ਇੱਕ ਜਿੱਥੇ ਲਗਾਤਾਰ ਜਿਹੜੇ ਹੈਗੇ ਆ ਨਹਿਰੀ ਪਾਣੀ ਖਾਸ ਤੌਰ 'ਤੇ ਗੋਭ ਵਾਲੀ ਸਟੇਜ ਦੇ ਉੱਤੇ ਜਾਂ ਲਗਾਤਾਰ ਹੀ ਲੱਗੀ ਜਾਂਦੇ, ਉਹਦੇ ਨਾਲ ਵੀ ਸਪੋਰ ਆ ਜਿਹੜੇ ਉਹ ਖੇਤਾਂ ਦੇ ਵਿੱਚ ਵੱਧ ਸਕਦੇ ਆ। ਤਾਂ ਇਹਦੇ ਵਿੱਚ ਆਪਾਂ ਰੋਕਥਾਮ ਹੁਣ ਜਿਹੜੀ ਜਦੋਂ ਫਸਲ ਗੋਭ 'ਚ ਹੈ, ਪਹਿਲੀ ਸਟੇਜ ਉਦੋਂ ਆ ਤੁਹਾਡੀ ਸਪਰੇਅ ਕਰਨ ਦੀ ਸਿਫਾਰਸ਼ ਉੱਲੀ ਨਾਸ਼ਕ, ਜਿਹਦੇ ਵਿੱਚ ਜਾਂ ਤਾਂ ਚਾਰ ਸੌ ਮਿਲੀਲੀਟਰ ਗਲੀਲੀਓ ਬੇਸ ਤੁਸੀਂ ਸਪਰੇਅ ਕਰਨੀ ਹੈ, ਪ੍ਰੋਕਸੀ ਪਿਕੋਕਸੀਸਟ੍ਰੋਬਿਨ ਪਲੱਸ ਪ੍ਰੋਪੀਕੋਨਾਜ਼ੋਲ ਚਾਰ ਸੌ ਮਿਲੀਲੀਟਰ, ਜਾਂ ਅੱਧਾ ਕਿਲੋ ਕੋਸਾਈਡ ਕਾਪਰ ਹਾਈਡਰੋਕਸਾਈਡ ਸਪਰੇਅ ਕਰਨੀ ਆ ਦੋ ਸੌ ਲੀਟਰ ਪਾਣੀ ਦੇ ਵਿੱਚ। ਇਹ ਬੇਨਤੀ ਆ, ਵਾਰ-ਵਾਰ ਮੈਂ ਕਹਿੰਦਾ ਹੁੰਦਾ, ਕੋਈ ਸੌ ਨਹੀਂ ਸਵਾ ਸੌ ਨਹੀਂ, ਤੁਹਾਨੂੰ ਰਿਜ਼ਲਟ ਪੂਰਾ ਨਹੀਂ ਮਿਲਣਾ, ਖਾਸ ਤੌਰ 'ਤੇ ਜੇ ਕੋਸਾਈਡ ਜਾਂ ਬਸ ਬਲਾਈਟੋਕਸ ਦੀ ਸਪਰੇਅ ਕਰਦੇ, ਕਿਉਂਕਿ ਕੰਟੈਕਟ ਬੇਸਡ ਉੱਲੀ ਨਾਸ਼ਕ ਨੇ। ਜੇ ਆਪਾਂ ਪੂਰਾ ਏਰੀਆ ਕਵਰ ਨਹੀਂ ਕਰਾਂਗੇ ਆਪਾਂ ਨੂੰ ਰਿਜ਼ਲਟ ਬਿਲਕੁਲ ਨਹੀਂ ਮਿਲਣਾ, ਕਾਪਰ ਬੇਸਡ ਖਾਸ ਤੌਰ 'ਤੇ ਉੱਲੀ ਨਾਸ਼ਕ ਜਿਹੜਾ ਤੁਸੀਂ ਕਰਦੇ ਆ। ਅਤੇ ਗਲੀਲੀਓ ਵੇ ਚਾਰ ਸੌ ਮਿਲੀਲੀਟਰ ਆ, ਉਹ ਵੀ ਤੁਸੀਂ ਦੋ ਸੌ ਲੀਟਰ ਪਾਣੀ ਦੇ ਵਿੱਚ ਸਪਰੇਅ ਕਰਨੀ ਆ। ਸਪਰੇਅ ਕਰਨੀ ਆ ਜਦੋਂ ਫਸਲ ਆਪਣੀ ਗੋਭ ਦੇ ਵਿੱਚ। ਜੇ ਤੁਸੀਂ ਸਪਰੇਅ ਰਿਪੀਟ ਕਰਨੀ ਚਾਹੁੰਦੇ ਆ ਤਾਂ ਜਦੋਂ ਮੁੰਜਰਾਂ ਨਿਕਲਦੀਆਂ, ਮਤਲਬ ਪ੍ਰੀ ਫਲਾਵਰਿੰਗ, ਫਲਾਵਰਿੰਗ ਹੋਣ ਤੋਂ ਪਹਿਲਾਂ ਪਹਿਲਾਂ, ਬੂਰ ਪੈਣ ਤੋਂ ਪਹਿਲਾਂ ਪਹਿਲਾਂ, ਜਦੋਂ ਮੁੰਜਰਾਂ ਨਿਕਲਣੀਆਂ ਸਟਾਰਟ ਹੋਈਆਂ ਉਦੋਂ ਆਪਾਂ ਸਪਰੇਅ ਕਰ ਸਕਦੇ ਹਾਂ, ਕਿਉਂਕਿ ਫਲਾਵਰਿੰਗ ਟਾਈਮ ਵੀ ਜੇ ਆਪਣੇ ਖੇਤ ਦੇ ਵਿੱਚ ਸਪੋਰ ਹੈਗੇ ਆ ਤਾਂ ਇਹਦੀ ਇਨਫੈਕਸ਼ਨ ਹੋ ਸਕਦੀ, ਕਿਸੇ ਟਾਈਮ ਵੀ ਇਹਦੀ ਇਨਫੈਕਸ਼ਨ ਆ ਜਿਹੜੀ ਉਹ ਹੋ ਸਕਦੀ ਹੈ। ਜੇ ਤੁਸੀਂ ਮਤਲਬ ਇਹ ਉੱਲੀ ਨਾਸ਼ਕ ਤੁਸੀਂ ਵਰਤਦੇ ਆ, ਇਹਦੇ ਨਾਲ ਹੋਰ ਜਿਹੜੇ ਕਿਉਂਕਿ ਬਰੋਡ ਸਪੈਕਟਰਮ ਉੱਲੀ ਨਾਸ਼ਕ ਨੇ, ਹੋਰ ਰੋਗਾਂ ਤੋਂ ਵੀ ਰੋਕਥਾਮ ਆਪਾਂ ਨੂੰ ਮਿਲਦੀ ਆ, ਖਾਸ ਤੌਰ 'ਤੇ ਜਿਵੇਂ ਸ਼ੀਥ ਬਲਾਈਟ ਵਗੈਰਾ। ਅਤੇ ਬਲਾਸਟ ਆ ਜਿਹੜੀ ਉਹ ਬਾਸਮਤੀ 'ਚ ਆਉਂਦੀ, ਬਾਸਮਤੀ ਜਿਹੜੀ ਆਪਾਂ ਨੂੰ ਗਟੋਲੀ ਰੋਗ ਨਹੀਂ ਬਾਹਲਾ ਦੇਖਣ ਨੂੰ ਮਿਲਦਾ। ਸੋ ਤੁਸੀਂ ਕੋਸਾਈਡ ਜਾਂ ਗਲੀਲੀਓ ਵੇ ਚਾਰ ਸੌ ਮਿਲੀਲੀਟਰ, ਕੋਸਾਈਡ ਜਾਂ ਬਲਾਈਟੋਕਸ ਪੰਜ ਸੌ ਗ੍ਰਾਮ ਦੇ ਪ੍ਰਤੀ ਏਕੜ ਦੇ ਹਿਸਾਬ ਨਾਲ ਤੁਸੀਂ ਇਹਦੀ ਸਪਰੇਅ ਦੋ ਸੌ ਲੀਟਰ ਪਾਣੀ ਦੇ ਵਿੱਚ ਗੋਭ ਟਾਈਮ ਕਰਨੀ ਆ, ਜਦੋਂ ਪਾਈਪਾਂ ਪੂਰੀਆਂ ਫੁੱਲੀਆਂ ਹੋਈਆਂ ਨੇ ਜਾਂ ਅੱਧੀਆਂ ਫੁੱਲੀਆਂ ਹੋਈਆਂ ਨੇ, ਉਸ ਟਾਈਮ ਤੁਸੀਂ ਜਦੋਂ ਮਤਲਬ ਮੁੰਜਰ ਬਣ ਰਹੀ ਹੈ ਉਦੋਂ ਸਪਰੇਅ ਕਰਨ ਦਾ ਫਾਇਦਾ ਹੁੰਦਾ। ਗਿੱਲੇ ਖੇਤ 'ਚ ਗਿੱਲੇ ਬੂਟੇ ਨੇ ਜਦੋਂ ਮਤਲਬ ਤਰੇਲ ਪਈ ਆ ਜਾਂ ਮੀਂਹ ਪਿਆ ਹੋਇਆ, ਮੋਇਸਚਰ ਹੈਗਾ ਬੂਟਿਆਂ ਦੇ ਉੱਤੇ ਪੂਰਾ, ਉਦੋਂ ਖੇਤ 'ਚ ਮੂਵਮੈਂਟ ਨਾ ਕਰੋ। ਕੋਸ਼ਿਸ਼ ਕਰੋ ਇੱਕ ਖੇਤ 'ਚੋਂ ਦੂਜੇ ਖੇਤਾਂ ਦੇ ਵਿੱਚ ਪਾਣੀ ਨਾ ਛੱਡੀਏ। ਤਾਂ ਜਿਹੜਾ ਸਪਰੇਅ ਆ ਉਹ ਕੋਸ਼ਿਸ਼ ਕਰੋ ਬਾਅਦ ਦੁਪਹਿਰ ਆਪਾਂ ਜਿਹੜੀ ਹੈਗੀ ਆ ਸਪਰੇਅ ਕਰੀਏ। ਅਤੇ ਜੇ ਆਪਾਂ ਸਪਰੇਅ ਰਿਪੀਟ ਕਰਨੀ ਚਾਹੁੰਦੇ ਤਾਂ ਮੁੰਜਰਾਂ ਨਿਕਲਣ ਟਾਈਮ ਆਪਾਂ ਸਪਰੇਅ ਕਰ ਦਈਏ, ਕਿਉਂਕਿ ਬੂਰ ਪੈਣ ਟਾਈਮ ਜੇ ਡਿਸਟਰਬ ਕਰਨਾ ਨਹੀਂ ਖੇਤ ਨੂੰ ਆਪਾਂ, ਫਿਰ ਆਪਾਂ ਮਿਲਕ ਸਟੇਜ 'ਤੇ ਜਾ ਕੇ ਜ਼ਰੂਰਤ ਅਨੁਸਾਰ ਜਿਹੜੀ ਸਪਰੇਅ ਕਰ ਸਕਦੇ ਹਾਂ। ਬਹੁਤ ਬਹੁਤ।